ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਇੱਕ ਬਹੁਤ ਹੀ ਖਾਸ ਕਹਾਣੀ ਸੁਣਨ ਜਾ ਰਹੇ ਹਾਂ। ਇਹ ਕਹਾਣੀ ਹੈ ਰਾਜਵੀਰ ਅਤੇ ਗੁਰਮੀਤ ਦੀ, ਜੋ ਸਾਨੂੰ ਸਮਝਾਉਂਦੀ ਹੈ ਕਿ ਅਸਲ ਪਾਪ ਅਤੇ ਪੁੰਨ ਕੀ ਹੁੰਦੇ ਹਨ। ਰਾਜਵੀਰ ਇੱਕ ਬਹੁਤ ਹੀ ਧਰਮੀ ਔਰਤ ਸੀ। ਉਸ ਨੂੰ ਆਪਣੇ ਤੇ ਬਹੁਤ ਜ਼ਿਆਦਾ ਮਾਣ ਸੀ। ਉਹ ਸੋਚਦੀ ਸੀ ਕਿ ਉਸਨੇ ਕਦੇ ਕੋਈ ਪਾਪ ਨਹੀਂ ਕੀਤਾ। ਉਸ ਨੂੰ ਪੂਰਾ ਯਕੀਨ ਸੀ ਕਿ ਜਦੋਂ ਉਹ ਮਰੇਗੀ ਤਾਂ ਸਿੱਧੀ ਸਵਰਗ ਜਾਵੇਗੀ। ਪਰ ਇੱਕ ਸਵੇਰ ਜਦੋਂ ਉਹ ਆਪਣੇ ਘਰ ਦੀ ਸਫਾਈ ਕਰ ਰਹੀ ਸੀ, ਉਸਦੇ ਹੱਥੋਂ ਗਲਤੀ ਨਾਲ ਝਾੜੂ ਇੱਕ ਕਾਕਰੋਚ ਤੇ ਡਿੱਗ ਗਿਆ ਅਤੇ ਉਹ ਉੱਥੇ ਹੀ ਮਰ ਗਿਆ। ਰਾਜਵੀਰ ਬਹੁਤ ਪਰੇਸ਼ਾਨ ਹੋ ਗਈ। ਉਹ ਲਗਭਗ ਪਾਗਲ ਹੋਣ ਵਾਲੀ ਸੀ। ਮੈਂ ਇਹ ਕੀ ਕਰ ਦਿੱਤਾ? ਇਹ ਪਾਪ ਮੇਰੇ ਸਿਰ ਕਿਉਂ ਆ ਗਿਆ? ਮੈਂ ਇਸ ਨੂੰ ਕਿਵੇਂ ਧੋਵਾਂ? ਉਹ ਕਾਕਰੋਚ ਨੂੰ ਹੱਥ ਵਿੱਚ ਲੈ ਕੇ ਇੱਧਰ-ਉੱਧਰ ਭੱਜਣ ਲੱਗੀ। ਅਚਾਨਕ ਉਸ ਦੀ ਨਜ਼ਰ ਬਾਜ਼ਾਰ ਵਿੱਚ ਇੱਕ ਮੱਛੀ ਵੇਚਣ ਵਾਲੀ ਔਰਤ ਗੁਰਮੀਤ ਤੇ ਪਈ। ਰਾਜਵੀਰ ਨੇ ਗੁਰਮੀਤ ਨੂੰ ਵੇਖ ਕੇ ਕਿਹਾ, ਹੇ ਦੁਸ਼ਟ ਔਰਤ, ਤੂੰ ਰੋਜ਼ ਇੰਨੇ ਜੀਵਾਂ ਨੂੰ ਮਾਰਦੀ ਐਂ, ਜਦੋਂ ਤੂੰ ਮਰੇਂਗੀ ਤਾਂ ਤੇਰਾ ਕੀ ਬਣੇਗਾ? ਮੈਂ ਅੱਜ ਤੱਕ ਇੱਕ ਵੀ ਪਾਪ ਨਹੀਂ ਕੀਤਾ। ਅੱਜ ਤਾਂ ਬਸ ਗਲਤੀ ਨਾਲ ਇੱਕ ਕਾਕਰੋਚ ਮਾਰ ਦਿੱਤਾ ਤੇ ਮੈਂ ਇਸ ਪਾਪ ਨੂੰ ਧੋਣ ਦੀ ਕੋਸ਼ਿਸ਼ ਕਰ ਰਹੀ ਹਾਂ। ਗੁਰਮੀਤ ਮੁਸਕਰਾਈ ਅਤੇ ਬੋਲੀ, ਤੁਸੀਂ ਚਿੰਤਾ ਨਾ ਕਰੋ, ਮੈਂ ਤਾਂ ਲੱਖਾਂ ਮੱਛੀਆਂ ਮਾਰੀਆਂ ਹਨ, ਤੁਸੀਂ ਕੋਈ ਪਾਪ ਨਹੀਂ ਕੀਤਾ। ਇਹ ਛੋਟੇ ਜਿਹੇ ਕਾਕਰੋਚ ਨੂੰ ਤੁਸੀਂ ਮੈਨੂੰ ਸੌਂਪ ਦਿਓ, ਇਹ ਪਾਪ ਵੀ ਮੈਨੂੰ ਦੇ ਦਿਓ। ਮੈਂ ਇਸ ਨੂੰ ਆਪਣੀਆਂ ਮੱਛੀਆਂ ਦੇ ਪਾਪਾਂ ਨਾਲ ਭਰੀ ਹੋਈ ਟੋਕਰੀ ਵਿੱਚ ਪਾ ਲਵਾਂਗੀ, ਇਸ ਨਾਲ ਕੋਈ ਫਰਕ ਨਹੀਂ ਪਵੇਗਾ। ਰਾਜਵੀਰ ਬਹੁਤ ਖੁਸ਼ ਹੋਇਆ। ਉਸਨੇ ਮਰੇ ਹੋਏ ਕਾਕਰੋਚ ਨੂੰ ਗੁਰਮੀਤ ਨੂੰ ਦੇ ਦਿੱਤਾ ਅਤੇ ਬੇਫਿਕਰ ਹੋ ਗਈ। ਇੱਕ ਦਿਨ ਦੋਵੇਂ ਔਰਤਾਂ ਇੱਕੋ ਸਮੇਂ ਮਰ ਗਈਆਂ। ਗੁਰਮੀਤ ਨੂੰ ਲੈਣ ਲਈ ਸਵਰਗ ਦਾ ਰੱਥ ਆਇਆ, ਜਦੋਂ ਕਿ ਰਾਜਵੀਰ ਨੂੰ ਲੈਣ ਲਈ ਨਰਕ ਦੇ ਦੂਤ ਆਏ। ਰਾਜਵੀਰ ਨੇ ਗੁੱਸੇ ਵਿੱਚ ਪੁੱਛਿਆ, ਤੁਸੀਂ ਜ਼ਰੂਰ ਗਲਤੀ ਕੀਤੀ ਹੈ। ਮੈਂ ਰਾਜਵੀਰ ਹਾਂ, ਇੱਕ ਨੇਕ ਔਰਤ। ਗੁਰਮੀਤ ਪਾਪੀ ਹੈ, ਉਸ ਨੂੰ ਨਰਕ ਵਿੱਚ ਲਿਜਾਓ, ਮੈਨੂੰ ਨਹੀਂ। ਦੂਤਾਂ ਨੇ ਜਵਾਬ ਦਿੱਤਾ, ਹੇ ਰਾਜਵੀਰ, ਅਸੀਂ ਕੋਈ ਗਲਤੀ ਨਹੀਂ ਕਰਦੇ। ਗੁਰਮੀਤ ਸਵਰਗ ਜਾਵੇਗੀ ਕਿਉਂਕਿ ਉਸਨੇ ਆਪਣਾ ਕੰਮ, ਮੱਛੀਆਂ ਵੇਚਣ ਦਾ ਕੰਮ, ਆਪਣੇ ਫਰਜ਼ ਵਜੋਂ ਕੀਤਾ। ਉਸਨੇ ਆਪਣੇ ਕੰਮ ਨੂੰ ਪਰਮਾਤਮਾ ਨੂੰ ਸਮਰਪਿਤ ਕੀਤਾ। ਉਸਨੇ ਸਵਾਰਥ ਲਈ ਕੰਮ ਨਹੀਂ ਕੀਤਾ। ਤੁਸੀਂ ਤਾਂ ਇੱਕ ਛੋਟਾ ਜਿਹਾ ਪਾਪ ਕਰਕੇ ਵੀ ਆਪਣੇ ਹੰਕਾਰ ਵਿੱਚ ਡੁੱਬ ਗਏ। ਤੁਸੀਂ ਆਪਣੇ ਚੰਗੇ ਕੰਮਾਂ ਨੂੰ ਵੀ ਆਪਣੀ ਹਉਮੈ ਵਧਾਉਣ ਲਈ ਕੀਤਾ। ਤੁਸੀਂ ਸਵਾਰਥੀ ਸੀ ਅਤੇ ਇੱਥੋਂ ਤੱਕ ਕਿ ਆਪਣਾ ਪਾਪ ਵੀ ਗੁਰਮੀਤ ਨੂੰ ਦੇਣ ਦੀ ਕੋਸ਼ਿਸ਼ ਕੀਤੀ। ਗੁਰਮੀਤ ਨੇ ਬਿਨਾਂ ਕਿਸੇ ਸਵਾਰਥ ਦੇ ਤੁਹਾਡਾ ਪਾਪ ਲੈ ਕੇ ਤੁਹਾਨੂੰ ਸ਼ਾਂਤੀ ਦਿੱਤੀ। ਇਸ ਲਈ ਉਹ ਸਵਰਗ ਜਾਵੇਗੀ ਅਤੇ ਤੁਸੀਂ ਨਰਕ।
ਹਾਂਜੀ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਾਡੇ ਕੰਮ ਕਰਨ ਦਾ ਇਰਾਦਾ ਜ਼ਿਆਦਾ ਮਹੱਤਵ ਰੱਖਦਾ। ਜੇਕਰ ਅਸੀਂ ਸਵਾਰਥ ਤੋਂ ਮੁਕਤ ਹੋ ਕੇ ਕੰਮ ਕਰਦੇ ਹਾਂ, ਤਾਂ ਹਰ ਕੰਮ ਇੱਕ ਪੁੰਨ ਬਣ ਜਾਂਦਾ।